ਬੇਲ ਦੀ ਜੜ ਚੋਂ। ਅੱਜ ਨਾ ਤੁਹਾਨੂੰ ਆਪਾਂ ਨਵਾਂ ਤਜਰਬਾ ਦੱਸਦੇ ਆਂ ਇੱਕ। ਨਵਾਂ ਤਜਰਬਾ ਕੀ ਆ? ਇੱਕ ਤਾਂ ਕੱਖ ਕੱਢ ਦਿਆ ਕਰੋ ਬੇਲਾਂ ਦੀ ਜੜ ਚੋਂ ਕੋਈ ਵੀ ਆ। ਆ ਦੇਖ ਲੈ, ਬੇਲ ਪੱਟਤੀ ਤੀ।
ਬੇਲ ਚੱਕ ਤੀ। ਉਹਨੇ ਖਤਮ ਹੀ ਇੰਨੀ ਕਰੀ ਪਈ ਆ।
ਇਹ ਨਾ ਸੁੰਡੀ ਪੈ ਜਾਂਦੀ ਆ ਬੇਲਾਂ ਨੂੰ। ਬੇਲਾਂ ਨੂੰ ਇਹ ਨਾ ਭੂੰਡੀ, ਸੁੰਡੀ ਨਹੀਂ, ਇਹਨੂੰ ਭੂੰਡੀ ਕਹਿੰਦੇ ਆ। ਇਹ ਭੂੰਡੀ ਜਦ ਪੈ ਜਾਂਦੀ ਆ, ਇਹੋ ਜਿਹੇ ਪੱਤੇ ਛਾਣਦੀ ਆ।
ਪਾਪਾ, ਪਾਣੀ ਮੱਕੀ 'ਚ ਜਾ ਰਿਹਾ।
ਇੱਕ ਮਿੰਟ ਪੁੱਤ, ਬੇਲ ਪਛਾਣ 'ਚ ਨਹੀਂ ਆਉਂਦੀ ਵੀ ਇਹ ਬੇਲ ਆ। ਠੀਕ ਹੈ, ਇਹਦਾ ਤੁਹਾਨੂੰ ਦੇਸੀ ਨੁਕਤਾ ਦੱਸਦੇ ਆ। ਸਭ ਦੇ ਘਰੇ ਆ ਬਾਈ, ਇਹ ਸਪਰੇਆਂ ਨਾਲ ਵੀ ਨਹੀਂ ਹਟਦੀ, ਪਰ ਇਹ ਤਰੀਕੇ ਨਾਲ ਲੱਗਦੀ ਹੈ ਨਹੀਂ। ਹਨਾ ਮਨਪ੍ਰੀਤ, ਪੱਕੀ ਗੱਲ ਆ?
ਹੋਰ ਇੰਨੀ।
ਮਨਪ੍ਰੀਤ ਨੂੰ ਵੀ ਆਪਾਂ ਹੁਣ ਦੱਸਿਆ ਇਹ, ਪਹਿਲਾਂ ਪਤਾ ਨਹੀਂ ਤਾਂ। ਲਿਆ ਕਰਾਂ ਦੇਸੀ ਨੁਕਤਾ। ਪਹਿਲਾਂ ਨਾ ਐ ਬੇਲ ਨੂੰ ਐਨ ਚੰਗੀ ਤਰ੍ਹਾਂ ਗੱਚ ਕਰ ਦਿਓ ਪਾਣੀ ਨਾਲ, ਐਨ ਪੱਤਾ ਗੱਚ ਕਰਕੇ। ਆਓ ਆ ਦੇਸੀ ਨੁਕਤਾ ਦੇਖੋ, ਮਨਪ੍ਰੀਤ ਭਰਦੀ। ਹਰੇਕ ਦੇ ਘਰੇ ਹੁੰਦੀ ਆ ਸਵਾਹ, ਸੋ ਆਲਮੋਸਟ ਸਭ ਨੂੰ ਪਤਾ ਹੀ ਆ। ਤੁਸੀਂ ਨਾ ਪੱਤਿਆਂ ਪਰ ਸਵਾਹ ਪਾ ਦੇਣੀ ਆ।
ਐਨ ਢੱਕ ਦੇ।
ਚੰਗੀ ਤਰ੍ਹਾਂ ਪੱਤੇ ਐਨ ਲੁਕੋ ਦੇਣੇ ਆ ਸਵਾਹ ਨਾਲ। ਆਹ ਦੇਖ ਮਨਪ੍ਰੀਤ, ਕਰੇਲਾ ਲੱਗਿਆ ਆ, ਆਹ ਦੇਖੋ, ਆਹ ਕਰੇਲਾ ਲੱਗਿਆ ਹੈ ਪੀਲਾ ਫੁੱਲ।
ਸਵਾਹ ਨਾਲ ਹੀ ਬਚ ਗਏ ਮਾੜੇ ਮੋਟੇ।
ਬਾਈ ਮੈਂ ਸਪਰੇਆਂ ਕਰ ਕਰ ਥੱਕ ਗਿਆ, ਫੇਰ ਮੇਰੇ ਯਾਦ ਆਇਆ ਇਹ ਤਰੀਕਾ
ਸਵਾਹ ਨਾਲ।
ਵੀ ਸਵਾਹ ਨਾਲ ਸੁੰਡੀ ਨਹੀਂ ਪੈਂਦੀ ਹੈਗੀ। ਮਨਪ੍ਰੀਤ, ਆ ਵੀ ਦੋ ਖਿੱਚੀਂ ਗਦਾ ਬੇਲਾਂ। ਆਹ ਦੇ ਤਿੰਨ ਆ, ਇੱਕ ਇਹਦੀ ਜੜ ਚ ਆ, ਦੋ ਬਾਹਰ ਆ। ਆਹ ਉੜ ਗਈ ਭੂੰਡੀ ਉਹ, ਤੁਹਾਨੂੰ ਮੈਂ ਦਿਖਾਉਣਾ ਭੂੰਡੀ ਆਲਮੋਸਟ ਬੈਠੀ ਹੋਊ ਕਿਤੇ। ਇੱਕ ਉਹ ਪਰਲੇ ਪਾਸੇ ਇੱਧਰ।
ਇੰਨਾ ਚ ਕਾਹਤੋਂ ਪਾਈ ਜਾਂਦੇ?
ਲਿਆ, ਐਨ ਬੇਲਾਂ ਨੂੰ ਗੱਚ ਕਰ ਦੇਣਾ ਪਾਣੀ ਨਾਲ। ਦੋ ਬੇਲਾਂ ਨੇ ਆ ਇਕੱਠੀਆਂ।
ਲਿਆ। ਆ ਜਾ ਨਾ, ਪਾਈਏ।
ਮੈਂ ਵੀ ਪੈਪ ਖਿੱਚੀਂ ਮਾੜਾ ਜਿਹਾ।
ਕਿੱਧਰ ਨੂੰ?
ਬਾਹਰ ਨੂੰ।
ਗੋਪੀ ਅੰਕਲ ਜਾਂਦਾ ਸੀ ਹਨਾ?
ਹਾਂ, ਗੋਪੀ ਆ।
ਜੋੜ ਤੋਂ ਦੇਖ ਕੇ, ਜੋੜ ਆ ਇੱਥੇ।
ਇਹ ਨਾ ਤੁਸੀਂ ਜੇ ਬੇਲਾਂ ਬਚਾਉਣੀਆਂ ਨੇ ਤਾਂ ਬਾਈ ਇਹੀ ਹੱਲ ਹੈ ਇਹਨਾਂ ਦਾ। ਨਹੀਂ ਉਹ ਜਿਹੜੀ ਭੂੰਡੀ ਆ, ਉਹ ਸਮਝ ਲਓ ਵੀ ਸਵਾਹਾ ਕਰ ਦੂਗੀ ਬੇਲਾਂ ਦਾ। ਹਲ ਤਾਂ ਇੱਕ ਪਾਸੇ ਰਿਹਾ।
ਅੰਦਰ ਵੀ ਉਹ ਚ ਪਾਉਣੀ, ਉਹ ਚ ਵੀ ਮੇਰੇ ਕੀੜਿਆਂ ਦੀ ਬੇਲ ਖਾ ਗਈ। ਬਸ ਕਰ ਦੇ।
ਨੂਰ, ਪਲੇਟਾਂ ਵੱਜਣਗੀਆਂ, ਪਾ ਕੇ ਨਿਕਲ ਫਟਾਫਟ।
ਹੌਲੀ ਨੂਰ।
ਨੂਰ, ਐਂ ਕੀ ਕਰਦੀ ਆ?
ਟਾਹਣੀਆਂ ਤੋੜਨੀਆਂ ਉਹਦੀਆਂ।
ਤੂੰ ਸਾਰੀਆਂ ਮੂਹਰੀਆਂ ਤਾਂ ਆਪਦੀਆਂ ਲਬੇੜ ਕੇ ਬਹਿ ਗਈ। ਫੇਰ ਲਿਬੜਨਾ ਪਹਿਲਾਂ, ਉਹ ਤੋਂ ਪਹਿਲਾਂ।
ਨੂਰੀ ਵੀ ਜ਼ਿਆਦਾ ਹੀ ਆ।
ਕਿ ਜੇ ਆਪਾਂ ਸੁੱਕੇ ਪੱਤਿਆਂ ਪਰ ਪਾਉਂਦੇ ਫਿਰ ਇਹ ਖੜਦੀ ਨਹੀਂ ਹੈ, ਨਹੀਂ ਗਾਹਾਂ ਨਹੀਂ ਆ ਜਾ।
ਬਸ
ਇਹ ਲਈ ਪੱਤੇ ਪਹਿਲਾਂ ਗੱਚ ਕਰ ਲਓ ਐਨ ਚੰਗੀ ਤਰ੍ਹਾਂ, ਠੀਕ ਆ। ਉਮੀਦ ਆ ਬਹੁਤ ਲੋਕਾਂ ਨੂੰ ਕੰਮ ਆਊ ਇਸ ਲਾ। ਆ ਫਲਾਵਰ ਲਾਏ ਹੋਏ ਆ ਆਪਣੀ ਵਿੱਚ, ਦੁਪਹਿਰ ਕਿਹੜੀ ਹੋ ਗਈ ਆ।
ਲਿਓ ਕਰਾਂ ਦੇ ਬਾਬਾ ਇਹਦੇ ਉੱਪਰ ਪਾ
ਆ ਦੇ ਅੰਦਰ ਵਾਲੀਆਂ ਵੇਲਾਂ ਤੇ ਪਾਉਣਾ ਪਾਣੀ।
ਭਿੰਡੀਆਂ ਤੇ ਪਾਣੀ
ਭਿੰਡੀਆਂ ਤੇ ਹੀ ਪਾਉਣੀ ਆ,
ਆ ਜਾਂਦੀਆਂ ਨੇ।
ਭਿੰਡੀਆਂ ਫਿਰ ਹੈ ਬਹੁਤ ਨੇ। ਨੂਰਾ ਖੁਰਪੀ ਚੱਕ। ਭਿੰਡੀਆਂ ਨੂੰ ਵੀ ਸੁੰਡੀ ਲੱਗੀ ਹੋਈ ਆ।
ਮਾਮਾ ਭਿੰਡੀਆਂ
ਨੂੰ ਟਿਊਟੀ ਬੰਦ ਕਰ ਦੇ ਅੰਦਰ, ਪੈਰ ਨਾਲ ਕਰਦੀ ਬੰਦ ਜੇ ਹੱਥ ਨਾਲ ਨਾ ਹੋਈ। ਬਾਲ ਥੋੜਾ ਜਿਹਾ ਕੈੜਾ ਉਹ।
ਲੈ ਕਿਰਾ ਹਿੰਮਤ ਨਾਲ
ਭਿਉਣੀਆਂ ਨੇ ਵੀ
ਹੋਰ ਵੀ ਆਉਂਦਾ ਪਰੇ ਹੁਣ ਫਿਰ ਸਬਜ਼ੀ।
ਲੈ ਆਉਣਾ ਪੈਪ
ਇੱਕ ਦੋ ਇੱਧਰ ਨੂੰ
ਕਿਆ।
ਦੂਰ ਪਰੇ ਹੋ ਜਾ, ਪਾਣੀ ਉੱਪਰ ਤੋਂ।
ਲਾ ਲਓ ਭਿੰਡੀਆਂ ਦੇ ਬੂਟਿਆਂ ਦੇ ਗੱਚ ਕਰ ਦਨੇ ਆਪਾਂ ਨੇ।
ਇੱਥੇ ਮੈਂ ਪਾ ਦਾਂ।
ਇਹਨਾਂ ਨੂੰ ਤਾਂ ਖਾਧਾ ਨਹੀਂ ਹੋਇਆ, ਉਹ ਮੂਹਰੇ ਖਾਧੀਆਂ ਹੋਈਆਂ ਨੇ।
ਪਿੱਛੋਂ ਪਿੱਛੋਂ ਪਾਉਂਦੀ ਆ ਮਾਂ ਫਿਰ।
ਇਹਨਾਂ ਤੋਂ ਹੀ ਪਾ ਦੇ।
ਇੱਥੇ ਸੁੰਡੀ ਬਹੁਤ ਬੜੀ ਲੱਗੀ ਹੋਈ ਤੀ, ਆਹ ਦੇਖੋ ਮੈਂ ਮਾਰਤੀ ਸੁੰਡੀ ਲੱਗੀ ਹੋਈ ਤੀ ਇਹ ਭਿੰਡੀ ਨੂੰ।
ਜਿਹੜਾ ਪੱਤਾ ਖਾ ਲੈਂਦੀਆਂ ਨੇ ਪੀਲਾ ਹੋ ਜਾਂਦਾ।
ਹੈਂ ਆਹ ਦੇਖੋ ਐ ਸੁਆਹ ਆ ਮੈਂ ਵੀ ਧੋਤੀ ਗਈ ਸੁਆਹ ਮੇਰੇ ਤੋਂ।
ਉਹਦੇ ਪੀਲਾ ਹੋਇਆ ਹੋਇਆ ਪੱਤਾ। ਹੋਰ ਲੈ
ਪਾ ਦੇ ਮੜੀ ਜੀ, ਚੱਲ ਆਹ ਪੱਤਾ ਜਿਹਾ ਧੋਤਾ ਗਿਆ।
ਕਿੱਥੇ
ਇੱਧਰ ਹੋਰ ਤਾਂ ਨਹੀਂ, ਉਧਰ ਵਾਲੀਆਂ ਕਰਾਂ ਗੱਚ ਫਿਰ।
ਕਰਦੇ ਉਹ ਵੀ ਪਰੇ।
ਅੰਗੂਰਾਂ ਦੀ ਵੇਲ ਤੇ ਹੀ ਪਾਤੀ ਇਹਨਾਂ ਨੇ। ਚਲੋ
ਆ ਜਾ।
ਉਧਰੋਂ ਕਿੱਦਾਂ ਕਰ ਕੱਢ ਕੇ ਲਿਆ ਮਰਨਾ।
ਮੈਂ ਗੱਚ ਕਰ ਦੇਣੀਆਂ ਨੇ ਪਾਣੀ ਨਾਲ ਆਪਾਂ ਨੇ।
ਹਾਂ ਪਹਿਲਾਂ ਹੀ ਨਹੀਂ ਖਾਣ ਦੇਣਾ ਇਹਨਾਂ ਨੂੰ।
ਨੂਰ ਪਰੇ ਹੋ ਜਾ, ਪਾਣੀ ਪੈ ਜੂ। ਐ ਪਾਣੀ ਪਾ ਦੋ।
ਮੈਂ ਪਹਿਲਾਂ ਹੀ ਕਿਉਂ
ਆਹ ਉਹਦੇ ਉਹ ਕਿਵੇਂ ਖਾਧੀਆਂ ਹੋਈਆਂ ਨੇ ਉੱਧਰ ਦੇਖੋ,
ਹਾਂ ਛਾਣਤੀਆਂ।
ਫਿਰ ਫਲ ਕੀ ਲੱਗਣਾ।
ਮੈਂ ਕਿੱਧਰ ਘੰਟਾ ਤੇ ਪਾ।
ਥੋੜੀ ਥੋੜੀ ਇੱਕ ਇੱਕ ਉਂਗਲੇ ਚੱਕ ਕੇ ਪਾ ਨੂਰ, ਉੱਪਰ ਨਾ ਕਰ ਐ ਨੀਵੀਂ ਰੱਖ, ਸਾਰੀ ਉੱਪਰ ਪੈਂਦੀ ਆ, ਹਵਾ ਚੱਲਦੀ ਆ। ਨੀਵੀਂ ਰੱਖ, ਇੱਕ ਮੁੱਠੀ ਪਾਉਣ ਵਾਲੇ ਹੱਥ 'ਚ ਉਂਗਲੇ ਭਰ
ਨੂਰ ਤੈਨੂੰ ਐਂ ਕਾਹਤੇ ਹੋਇਆ ਹੋਇਆ ਵੀ ਸਵਾਹ ਮੁਕਾ ਦੇਵਾਂ ਫਟਾਫਟ? ਸਵਾਹ ਮੁਕਾਉਣ ਦਾ ਹੋਇਆ ਹੋਇਆ ਤੈਨੂੰ।
ਇੱਕ ਇੱਕ ਉਂਗਲਾ ਪਾ।
ਬਾਹਰ ਨਿਕਲ।
ਉਹ ਤੇ ਟਮਾਟਰ ਕਿਵੇਂ ਨਹੀਂ ਖਾਏ?
ਆਏ ਉਹ ਨਹੀਂ ਫਲੀ ਮਟਰ ਹੁਣ ਮੁੱਕ ਗਏ, ਖਾ ਗਈ ਤੂੰ।
ਕਿਵੇਂ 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 ਖਤਮ, ਕਿਵੇਂ ਖਤਮ, ਕਿਵੇਂ ਕਿਵੇਂ ਖਤਮ, ਕਿਵੇਂ ਕਿਵੇਂ ਖਤਮ? ਉਹ ਹੱਥ ਵਾਈ ਮੈਂ ਨਹੀਂ ਹੁਣ ਸਵਾਹ ਪਾਉਂਦੀ, ਹੋਰ ਤੋਂ ਆਦੇ ਖੁੰਡੇ ਪੈਣੇ।
ਚੱਲ ਪਾ ਦੇ ਇਹਨਾਂ ਤੇ ਫਿਰ। ਸੁੰਡੀ ਮਿਰਚਾਂ ਨੂੰ ਵੀ ਲੱਗ ਜਾਂਦੀ ਆ, ਪਿਛਲੇ ਸਾਲ ਦੇਖਿਆ, ਐਤਕੀ ਤਾਂ ਹਲੇ ਦੇਖਿਆ ਨਹੀਂ। ਐਂ ਗੱਚ ਕਰ ਦੋ ਬਾਈ, ਜੇ ਬਚਾਉਣਾ ਭੁੰਡੀ ਸੁੰਡੀ ਤੋਂ ਇਹਨਾਂ ਨੂੰ ਸਬਜ਼ੀਆਂ ਨੂੰ। ਤੁਹਾਨੂੰ ਸਭ ਤੋਂ ਰਾਮਬਾਣ ਤਰੀਕਾ ਦੱਸ ਦਿੱਤਾ।
ਲਗਾਤਾਰ 2-4 ਦਿਨ ਪਾਵਾਂਗੇ, ਫੇਰ ਹਟਣਗੀਆਂ। ਨਹੀਂ ਇਹ ਤਾਂ ਦੂਏ ਕੁ ਦਿਨ ਆ ਜਾਂਦੀਆਂ ਨੇ ਵੀ ਹੁਣ ਤਾਂ ਹੈ ਨਹੀਂ, ਚਲੋ।
ਹਾਂ, ਸਵਾਹ ਪਾਈ ਹੋਈ ਤੀ ਸਾਡੀ, ਸਾਫ਼ ਕਰਤੀ ਮੀਂਹ ਨੇ, ਮੀਂਹ ਪੈ ਗਿਆ ਜਿਹੜਾ ਕੱਲ੍ਹ, ਜਦੇ ਹਮਲਾ ਹੋ ਗਿਆ, ਅਟੈਕ ਹੋ ਗਿਆ।
ਜਦੇ ਆ ਗਈਆਂ, ਸੱਦ ਲਿਆਉਂਦੀਆਂ ਨੇ ਇੱਕ ਦੂਜੇ ਨੂੰ।
ਜਿਵੇਂ ਮਾਮਾ, ਚਾਚਾ, ਭੂਆ, ਦਾਦਾ, ਦਾਦੀ, ਮੰਮਾ, ਪਾਪਾ ਸਾਰੇ ਸੱਦ ਲਿਆਉਂਦੇ ਨੇ।
ਹਾਂ ਵੀ ਅੱਜ ਪਹੁੰਚ ਜਾਓ, ਸਾਫ ਮੌਸਮ।
ਚੱਲ ਨੂਰ ਕਰਦੇ ਅੰਦਰੋਂ ਟਿਊਟੀ ਬੰਦ, ਪਰ ਗੱਠੇ ਧੋਣੇ ਹੋਣੇ ਆ ਤੇਰੀ ਮਾਂ ਨੇ।
ਆਹੋ। ਪਿੱਛੇ ਵੀ ਅੱਗ ਨੂੰ ਮੜ
ਸੋ ਇੱਦਾਂ ਨਾ ਪਿਆਜ਼ ਧੋ ਹੋ ਜਾਂਦੇ ਆ, ਬਾਹਰੇ ਨਹੀਂ ਅੰਦਰ ਮਿੱਟੀ ਮੁੱਟੀ ਚਲੇ ਜਾਂਦੀ ਆ। ਪਿਆਜ਼ ਆਪਣੇ ਜੋਗੇ ਫਾਲਤੂ ਆ ਆਪਣੇ ਕੋਲ, ਐਤਕੀ ਬਥੇਰੇ ਢੋਏ ਆ,
ਥੋੜੇ ਇੱਥੇ ਰੱਖ
ਇੱਦਾਂ ਘਚਾਲਿਆ ਕਰੋ। ਪਿਆਜ਼ ਦੇਖ ਲਓ, ਕਾਲਾ ਪਿਆਜ਼ ਆ ਕਰਾਚੀ ਵਾਲਾ। ਇਹਨੂੰ ਆਹ ਇਕੱਠਾ ਹੋਰ ਧੋਣਾ ਤਾਂ
ਧੋਨੇ ਇੱਥੇ ਰੱਖ ਕੇ ਮੋਟੇ ਮੋਟੇ ਧੋ ਲਈਆਂ ਤਾਂ ਜਿਹੜੀ ਵੱਧ ਤੀ ਉਹ ਲੈ ਗਈ, ਬਾਕੀ ਇੱਥੇ ਰੱਖ ਕੇ ਧੋ ਕੇ ਮੁੱਕੜ ਜਾਣੇ ਆ, ਫਿਰ ਲੈ ਜਾਂਗੇ। ਲੈ ਫੜੇ ਮੈਂ ਇੱਕ ਪਾਸਾ।
ਉਹ ਚ ਡੋਲ ਦਿੰਦੀ ਪਾਣੀ, ਚਾਹੇ ਵੇਲਾਂ 'ਚ ਡੋਲ ਦੇ ਪਾਣੀ, ਹੋਰ ਡੋਲ ਦੇ।
ਉਹਨਾਂ ਦੇ ਵਾਲ ਲਾਹੇ ਹੋਣਗੇ।
ਸੋ ਅੱਜ ਬਣੂ ਪਿਆਜ਼ ਦੀ ਭੁਰਜੀ ਸਬਜ਼ੀ। ਨਵਾਂ ਪਿਆਜ਼ ਆ, ਇਹ ਤਾਂ ਰਸਾ ਹੀ ਬਹੁਤ ਆ। ਜੇ ਨਾ ਕਹਿੰਦੀ ਦੰਦਲ ਨਹੀਂ ਖੁੱਲ੍ਹਦੀ, ਤਾਂ ਉਹ ਵੀ ਖੋਲ੍ਹਣ ਦਾ ਸਭ ਤੋਂ ਸੌਖਾ ਤਰੀਕਾ ਪਿਆਜ਼ ਦਾ ਪਾਣੀ ਪਾ ਦਿਓ ਉਹਦੇ ਨੱਕ 'ਚ। ਐਂ ਬੁੜੀਆਂ ਅੱਖਾਂ ਦੇ ਕੋਈ ਘੁੱਟੀ ਜਾਂਦੀਆਂ ਨੇ, ਕੋਈ ਚਮਚੇ ਪਾ ਕੇ ਦੰਦ ਤੋੜ ਦੂ, ਦੰਦਲ ਪੈ ਜਾਂਦੀ ਹੈ ਜਿਹੜੀ, ਪਿਆਜ਼ ਦਾ ਰਸਾ ਪਾ ਦਿਓ ਬਸ, ਚਾਹੇ ਗੰਢੈਲ ਚੋਂ ਪਾ ਦਿਓ, ਚਾਹੇ ਇਹ ਚੋਂ ਪਾ ਦਿਓ ਪਿਆਜ਼ ਚੋਂ, ਨਿੰਬੂ ਨਿਚੋੜਨਾ ਨਿਚੋੜ ਲਓ। ਆਹ ਡੱਡੀ ਜਿਹੀ ਆ ਗਈ ਤੇਰੇ ਪੈਰ ਕੋਲ, ਛਾਲ ਮਾਰੇਂਗੀ ਇੱਕ ਮਿੰਟ। ਉਹ ਵੀ ਪਿੱਛੇ।
ਕੱਲ ਛਿਪਕਲੀ ਆ ਗਈ, ਮੈਂ ਸਲਫ ਦੇ ਛੱਡ।
ਨਾ ਕੂਕਾਂ ਮਾਰੇ ਛਿਪਕਲੀ ਤੇ।